ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਆਪਣਾ ਰਾਜਾ ਵੜਿੰਗ। ਧੰਨਵਾਦ, ਲਵ you everybody. ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਅਹ ਕਾਂਗਰਸ ਪਾਰਟੀ ਦਾ ਬਹੁਤ ਧੰਨਵਾਦ। ਰਾਹੁਲ ਗਾਂਧੀ ਜੀ, ਮੇਰੇ ਲੀਡਰ ਦਾ ਬਹੁਤ ਧੰਨਵਾਦ, ਜਿਨੇ ਮੈਨੂੰ ਇਸ ਕਾਬਿਲ ਸਮਝਿਆ। ਸੌਰੀ, ਬਹੁਤ ਸਾਰੀਆਂ ਕਾਲਸ ਆ ਰਹੀਆਂ, ਸੋ ਸਾਰੀ ਫੈਮਿਲੀ ਥੋੜਾ ਧੰਨਵਾਦ ਕਰਨੀ ਚਾਹੁੰਦੀ। ਮਾਈ ਡਾਟਰ ਏਕਮ, ਅਮਾ, ਅਮਨ, ਕਮ ਔਨ ਅਮਨ, ਬੋਲੋ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰਾ ਲੁਧਿਆਣੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਲੁਧਿਆਣਾ thanks for every
Love you Ludhiana, love you. Aman Inder Singh, come on.
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਪਾਪਾ ਨੂੰ ਜਿਤਾਇਆ।
Oh, very good. ਇੱਕ ਵਾਰੀ ਦੇ flying kiss to everybody. Love you Ludhiana say.
Love you Ludhiana.
ਚਲੋ, thank you everybody, ਬਹੁਤ ਧੰਨਵਾਦ ਔਰ ਅ, ਬਹੁਤ ਮਿਹਰਬਾਨੀ ਔਰ special thanks to one man, ਸਾਰੇ ਲੀਡਰ ਬੈਂਸ ਬ੍ਰਦਰਜ਼।
ਪਾਸੇ ਰੱਖੀ ਅੱਜ ਨਹੀਂ
ਘਬਰਾਉਣਾ ਨਹੀਂ, ਅ, ਅ, ਕੰਮ ਚੱਲਦਾ ਰਹਿੰਦਾ ਹੈ। ਅ, ਡਾਬਰ ਸਾਹਿਬ, ਪਾਂਡੇ ਸਾਹਿਬ, ਅ, ਆਸ਼ੂ ਜੀ, ਸੋ ਸਾਰਿਆਂ ਦਾ, ਅ, ਜਿੰਨੇ ਵੀ ਹੈ, ਚੀਮਾ ਸਾਹਿਬ, ਚੱਠਾ ਸਾਹਿਬ, ਸਾਰੇ ਬਲਾਕ ਪ੍ਰਧਾਨ ਸਾਡੇ ਐਂਡ
Thank you. ਆ ਰਹੇ ਬਸ ਲੁਧਿਆਣੇ ਆ ਸਰਟੀਫਿਕੇਟ ਲੈ ਫਿਰ ਅ, ਉੱਥੇ ਪੈਕ ਪਲਾਜ਼ਾ ਮਿਲਦਾ।
ਸਾਡੇ ਸਾਰੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ।
ਪੈਕ ਪਲਾਜ਼ਾ
So thank you everybody, thank you so much.
ਬਸ ਜਾ ਰਹੇ।